ਜ਼ਰੂਰ ਆਪਣਾ ਪੰਜਾਬੀ ਕੋਈ ਨਾ ਕੋਈ ਮਿਲੂਗਾ ਜ਼ਰੂਰ ਸਾਨੂੰ ਸਾਨੂੰ ਮੈਨੂੰ ਕਿੰਤੂ ਪਰੰਤੂ ਕਰਕੇ ਲੱਭਣਾ ਪਵੇ। ਤੁਹਾਨੂੰ YouTube channel ਦੱਸ ਕੇ
ਪਰ ਮੈਨੂੰ ਆਪ ਨੂੰ ਆਏ ਨੂੰ ਪੰਦਰਾਂ ਦਿਨ ਹੋਏ ਨੇ।
ਤੁਹਾਨੂੰ ਕੰਮ ਲੱਭਦਾ ਪਿਆ ਤੇ ਉਹੀ ਪੁੱਛਣਾ ਨਾ। ਤੁਹਾਡਾ ਤੁਹਾਡਾ ਫੇਸ ਨਹੀਂ ਆਉਂਦਾ, ਮੈਂ ਵੀਰੇ ਨਾਲ ਗੱਲ ਕਰਦਾ। ਮੇਰੇ ਨਾਲ ਗੇਮ ਤਾਂ ਨਹੀਂ ਪਾਉਣ ਆਏ ਆਏ ਤੇ ਦੋ ਜਣੇ ਜਾਂਦੇ ਆ ਤੁਰੇ।
ਸੰਤਰੇ ਸੁੰਤਰੇ ਤੋੜਨੇ ਜਾਂ ਇਦਾਂ ਦੇ ਜਿਹੜੇ ਕੰਮ।
Nada, hermano, venga, cuídate.
<laughs> Gracias. Gracias.
Dios, que hay Dios.
Tu cara como de la India, ese chico, entonces yo vengo aquí. ਕੀ ਇੱਥੇ ਆ ਕੇ ਤੁਹਾਨੂੰ ਕਿਵੇਂ ਲੱਗਦਾ, ਸਪੇਨ ਵਧੀਆ?
Hay mucho trabajo aquí en Barcelona y Madrid también. Si vienes aquí.
ਉਦੋਂ ਪਹਿਲਾਂ ਆਪਣੇ ਬ੍ਰਦਰ ਨੇ ਪਹਿਲੀਆਂ 'ਚ ਗੱਲ ਕੀਤੀ, ਸਰਦਾਰ ਸਾਹਿਬ ਨੇ, ਉਹ ਬੰਦਾ ਤਾਂ ਆਪਦਾ ਸਮਾਨ ਬਣਾਈ ਜਾਂਦਾ। ਇਹਦਾ ਗੇਮ ਪੈਣ ਲੱਗੀ, ਇਹਨੂੰ ਨਹੀਂ ਪੁੱਛਣਾ ਨਾ। ਜੇ ਮੰਨ ਲਓ ਉਹਦੇ ਕੋਲ ਬੰਦੇ ਕੋਲ ਹੁਨਰ ਹੈਗਾ ਤੇ ਉਹਦੇ ਕੋਲ ਪੇਪਰ ਹੈ ਨਹੀਂ, ਫਿਰ ਵੀ ਕੰਮ ਮਿਲੂਗਾ?
ਕਹਿ ਲਓ ਕਿ ਕੰਮ ਕਿਤੇ ਨਾ ਕਿਤੇ ਮਿਲ ਜਾਂਦਾ ਹੈ।
आपसे बात कर सकता हूँ? आप शर्माते हो? ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ video ਵਿੱਚ ਬਹੁਤ ਬਹੁਤ ਸਵਾਗਤ ਕਰਦਾ ਤੇ ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ video ਵਿੱਚ ਬੜੀ ਹੀ ਜ਼ਰੂਰੀ ਆਪਾਂ ਗੱਲ ਕਰਨ ਲੱਗੇ ਹਾਂ। ਸਾਡੇ ਕਈ ਭਰਾ ਇੰਡੀਆ ਤੋਂ ਪੁੱਛਦੇ ਆ ਵੀ ਜਿਹੜਾ ਬੰਦਾ ਕੰਮ ਸਿੱਖ ਕੇ ਆਉਂਦਾ ਉਹਨੂੰ ਕੰਮ ਸਪੇਨ ਵਿੱਚ ਮਿਲ ਜਾਂਦਾ ਕਿ ਨਹੀਂ ਮਿਲਦਾ। ਕਈ ਸਾਡੇ ਭਰਾ ਕਹਿੰਦੇ ਆ ਕੰਮ ਸਿੱਖ ਕੇ ਆਓ ਤਾਂ ਕੰਮ ਮਿਲ ਜਾਂਦਾ, ਕਈ ਕਹਿੰਦੇ ਆ ਕੰਮ ਇਹਨਾਂ ਨੂੰ ਸਿੱਖਿਆ ਨਹੀਂ ਹੁੰਦਾ ਤਾਂ ਨਹੀਂ ਮਿਲਦਾ, ਕਈ ਕਹਿੰਦੇ ਪੇਪਰ ਹੈ ਨਹੀਂ। ਆਪਾਂ ਸਾਰੀਆਂ ਗੱਲਾਂ ਦਾ ਕਰਾਂਗੇ ਹੱਲ, ਤੁਸੀਂ ਬਣੇ ਰਹੋ ਮੇਰੇ ਨਾਲ। ਆਪਾਂ ਕਰਦੇ ਹਾਂ video ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਆਪਾਂ ਇੱਥੇ ਲੱਭਦੇ ਹਾਂ ਸਾਡੇ ਸੱਜਣ ਭਰਾ, ਸਾਡੇ ਪੰਜਾਬੀ ਭਰਾ ਹੋਣ, ਮੈਂ ਤੁਹਾਨੂੰ ਉਹਨਾਂ ਤੋਂ ਲੈ ਕੇ ਦਵਾਂ ਰਿਵਿਊ ਜੋ ਓਰੀਜਨਲ ਆ। ਫਾਈਨਲ ਦੇ ਵਿੱਚ ਮੈਂ ਆਪਦੇ ਤੁਹਾਨੂੰ ਓਪੀਨੀਅਨ ਦਊਂਗਾ ਵੀ ਕੀ ਸਿਚੁਏਸ਼ਨ ਆ, ਫਾਈਨਲ ਦੇ ਵਿੱਚ ਤੁਹਾਨੂੰ ਆਪਣੀ ਓਪੀਨੀਅਨ ਦਊਂਗਾ। ਬਟ ਉਦੋਂ ਪਹਿਲਾਂ ਆਪਾਂ ਲੈਂਦੇ ਹਾਂ ਰਿਵਿਊ ਪਬਲਿਕ ਦੇ। ਜੇਕਰ ਮੈਨੂੰ ਕੰਮ ਆਉਂਦਾ ਤੇ ਮੈਨੂੰ ਕੰਮ ਇੱਥੇ ਮਿਲੂਗਾ ਕਿ ਨਹੀਂ ਮਿਲਦਾ। ਮੈਨੂੰ ਸਾਰੇ ਕੰਮ ਆਉਂਦੇ ਆ, ਮੰਨ ਲਓ ਜਿਹੜਾ ਉਹ ਕੰਮ ਕਹਿਣਗੇ ਰਿਕੁਆਇਰਮੈਂਟ ਹੈਗੀ ਆ, ਉਹ ਮੈਨੂੰ ਕੰਮ ਆਉਂਦਾ, ਮੈਨੂੰ ਫੇਰ ਕੰਮ ਮਿਲਦਾ ਕਿ ਨਹੀਂ ਮਿਲਦਾ, ਆਪਾਂ ਇਹ ਗੱਲ ਕਰਦੇ ਹਾਂ। ਆਜੋ ਲੱਭਦੇ ਹਾਂ ਕਿਸੇ ਨਾ ਕਿਸੇ ਆਪਣੇ ਭਰਾ ਨੂੰ।
ਉਮੀਦ ਆ ਸਾਨੂੰ ਇੱਥੇ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਮਿਲ ਜੂਗਾ ਤੇ ਆਪਾਂ ਨੂੰ ਪੁੱਛ ਲੈਂਦੇ ਗੱਲਾਂ ਬਾਤਾਂ। ਮੈਂ ਇੱਥੇ ਨਾ ਇਹੀ ਪੁੱਛਣਾ ਵੀ ਜਿਹੜੇ ਬੰਦੇ ਸਾਡੇ ਇੰਡੀਆ ਦੇ ਕਹਿੰਦੇ ਨੇ ਬੰਦਾ ਇੱਥੇ ਕੰਮ ਸਿੱਖ ਕੇ ਆਵੇ, ਤੇ ਆਪਾਂ ਨੂੰ ਇਹ ਜ਼ਰੂਰੀ ਜਿਹੜਾ ਬੰਦਾ ਕੰਮ ਸਿੱਖ ਕੇ ਆ ਜਾਂਦਾ, ਕੀ ਉਹਨੂੰ ਕੰਮ ਮਿਲ ਜਾਂਦਾ? ਆਪਾਂ ਇਹ ਗੱਲ ਕਰਨੀ, YouTube ਤੇ ਆਪਣਾ ਚੈਨਲ ਬਣਿਆ ਹੋਇਆ। ਜੇ ਤੁਸੀਂ ਕਹਿੰਦੇ ਮੈਂ ਕੈਮਰਾ ਤਾਂ ਚੱਕ ਦਿੰਦਾ, ਜੇ ਨਹੀਂ ਕਹਿੰਦੇ ਤਾਂ ਮੈਂ ਹੋਰ ਵੇਖ ਲੂੰਗਾ।
ਕੌਨਫੀਡੈਂਸ ਤੇ ਵੈਸੇ ਇੰਨਾ ਹੈ ਨਹੀਂ ਹੈ।
ਕੋਈ ਨਹੀਂ, ਆਪਾਂ ਆਪਦੇ ਭਰਾ ਨਾਰਮਲ ਕੌਨਫੀਡੈਂਸ ਨੂੰ ਕਿਹੜਾ ਆਪਾਂ।
ਤੁਸੀਂ ਪੰਜਾਬ ਤੋਂ ਹੀ ਆ?
ਹਾਂ, ਇੰਡੀਆ ਪੰਜਾਬ ਤੋਂ।
ਅੱਛਾ,
ਤੁਹਾਨੂੰ YouTube channel ਦੱਸ ਕੇ
ਪਰ ਮੈਨੂੰ ਆਪ ਨੂੰ ਆਏ ਨੂੰ ਪੰਦਰਾਂ ਦਿਨ ਹੋਏ ਨੇ।
ਤੁਹਾਨੂੰ ਕੰਮ ਲੱਭਦਾ ਪਿਆ ਤੇ ਉਹੀ ਪੁੱਛਣਾ ਨਾ।
ਨਾ।
ਤੁਹਾਡਾ ਤੁਹਾਡਾ ਫੇਸ ਨਹੀਂ ਆਉਂਦਾ, ਮੈਂ ਵੀਰੇ ਨਾਲ ਗੱਲ ਕਰਦਾ। ਤੇ ਆਪਾਂ ਬ੍ਰਦਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਵੀਰੇ ਤੋਂ ਆਪਾਂ ਪਰਮਿਸ਼ਨ ਲੈ ਲਈ ਆ ਵੀ ਕੀ ਆਪਾਂ ਗੱਲ ਕਰ ਸਕਦੇ ਹਾਂ, ਜਿੰਨੀ ਕੁ ਵੀਰੇ ਨੂੰ ਪਤਾ ਹੋਇਆ ਆਪਾਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਬ੍ਰਦਰ, ਆਪਾਂ ਬਣਾਉਂਦੇ YouTube ਤੇ video, ਤੇ ਇਹਦੇ ਵਿੱਚ ਨਾ ਸਾਡੇ ਕਾਫੀ ਭਰਾ ਇੰਡੀਆ ਤੋਂ ਆਪਣੇ ਨਾਲ ਜੁੜੇ ਹੋਏ ਆ, ਉਹ ਗੱਲਾਂ ਕਰਦੇ ਆ ਵੀ ਇੱਥੇ ਆ ਕੇ ਬੜਾ ਕੰਮ ਈਜ਼ੀ ਮਿਲ ਜਾਂਦਾ।
ਠੀਕ ਹੈ ਜੀ।
ਕਿਤੇ ਤੁਹਾਡਾ ਕੀ ਖਿਆਲ ਆ ਵੀ ਬੰਦਾ ਕੰਮ ਸਿੱਖ ਕੇ ਆਵੇ ਤੇ ਉਹਨੂੰ ਕੰਮ ਮਿਲ ਜਾਂਦਾ?
ਅਹ ਵੀਰ ਜੀ, ਥੋੜਾ ਈਜ਼ੀ ਹੋ ਜਾਂਦਾ ਆ, ਬਟ ਜਿਹੜੇ ਪੇਪਰ ਲੈਣੇ ਆ ਉਹ ਸਭ ਤੋਂ ਮੋਸਟ ਇੰਪੋਰਟੈਂਟ ਆ। ਜੇ ਬੰਦੇ ਕੋਲ ਉਹ ਹੈਗੇ ਆ ਤੇ ਫਿਰ ਤਾਂ ਕੰਮ ਬੰਦੇ ਨੂੰ ਮਿਲ ਜਾਂਦਾ ਈਜ਼ੀਲੀ, ਭਾਵੇਂ ਉਹ ਸਕਿੱਲ ਹੈਗਾ ਆ ਜਾਂ ਨਹੀਂ ਹੈਗਾ ਰੈਸਟੋਰੈਂਟ ਜਾਂ ਕਿਸੇ 'ਚ।
ਹਾਂ ਜੀ ਜੀ ਜੀ
ਬਟ ਸਕਿੱਲ ਦੇ ਨਾਲ ਨਾਲ ਆਪਣੇ ਕੋਲ ਪੇਪਰ ਹੋਣੇ ਜ਼ਰੂਰੀ। ਇਕੱਲੇ ਸਕਿੱਲ ਦੇ ਨਾਲ ਕੰਮ ਇੱਥੇ ਫਿਰ ਵੀ ਨਹੀਂ ਮਿਲਦਾ, ਕਿਉਂਕਿ ਉਹ ਪੇਪਰਸ ਮੰਗਦੇ ਆ ਕਿ ਤੁਹਾਡੇ ਕੋਲ ਤੁਸੀਂ ਇੱਥੋਂ ਦਾ ਰੈਸੀਡੈਂਟ ਕਾਰਡ ਜਾਂ ਕੁਛ।
ਮਤਲਬ ਲੀਗਲ ਤਾਂ ਬੰਦਾ ਹੈ ਨਹੀਂ ਨਾ ਫਿਰ ਵੀ
ਲੀਗਲ ਨਹੀਂ ਨਾ ਬੰਦਾ ਹੈਗਾ। ਜਿੱਦਾਂ ਮੈਂ ਜਦੋਂ ਪਾਤਰੋ ਕਰਵਾਉਂਦੇ ਆਪਾਂ ਤੇ ਦੋ, ਹਾਂਜੀ, ਪਤਰੋਨਾਮੈਂਟ ਕਰਵਾਉਂਦੇ ਜਦੋਂ ਦੋ ਸਾਲ ਬਾਅਦ ਫਿਰ ਆਪਾਂ ਅਪਲਾਈ ਤੋਂ ਕਰਦੇ ਆ, ਫਿਰ ਦਸ ਬਾਰਾਂ ਯੂਰੋ, ਦਸ ਬਾਰਾਂ ਹਜ਼ਾਰ ਯੂਰੋ ਲੱਗਦਾ ਆ।
ਪਦਰੋਨਾਮੈਂਟੋ, ਹਾਂ
ਤੇ ਉਸ ਤੋਂ ਬਾਅਦ ਆਪਾਂ ਇੱਕ ਲੀਗਲ ਹੋ ਕੇ ਕ- ਇੱਥੇ ਕੰਮ ਕਰ ਸਕਦੇ ਹਾਂ, ਫਿਰ ਤਾਂ ਚਲੋ ਚੰਗੇ ਕੰਮ ਆ, ਪੈਸੇ ਚੰਗੇ ਬਣਦੇ ਆ।
ਜੀ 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 ਜੀ
ਬਟ ਦੋ ਸਾਲ ਦਾ ਫਿਰ ਸਟਰਗਲ ਆ।
ਜੀ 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 ਮਤਲਬ ਜਿਹੜੇ ਬੰਦੇ ਕਹਿੰਦੇ ਭਾਵੇਂ ਕੰਮ ਸਿੱਖ ਕੇ ਆਓ, ਕੋਈ ਕਹਿੰਦਾ ਯਾਰ ਮੈਂ ਮੋਬਾਈਲਾਂ ਦਾ ਕੰਮ ਸਿੱਖਿਆ ਵਾਂ, ਕੋਈ ਕਹਿੰਦਾ ਮੈਂ ਇਲੈਕਟ੍ਰੀਸ਼ਨ ਦਾ ਸਿੱਖਿਆ ਵਾਂ, ਕੋਈ ਕਹਿੰਦਾ ਚਨਾਈ ਚਨੂਈ ਦਾ ਕੰਮ ਆ ਇਹ ਸਿੱਖਿਆ ਵਾਂ, ਅੱਸੀ ਯੂਰੋ ਬਣਦੇ ਆ, ਸੌ ਯੂਰੋ ਬਣਦਾ।
ਹਾਂਜੀ ਹਾਂਜੀ। ਹੂੰ
ਕੀ ਬੰਦੇ ਸਾਡੇ ਉਹ ਕੰਮ ਸਿੱਖ ਕੇ ਆਉਂਦੇ, ਉਹਨਾਂ ਦੇ ਚਾਂਸ ਵੀ ਘੱਟ ਆ?
ਨਹੀਂ ਵੀਰ ਜੀ, ਜਿੰਨਾ ਜਿਹੜੇ ਸਿੱਖ ਕੇ ਆਉਂਦੇ ਉਹਨਾਂ ਦਾ ਚਾਂਸਿਸ ਵੱਧ ਆ। ਜਿਹੜਾ ਬਿਲਕੁਲ ਹੀ ਕੁਛ ਨਹੀਂ ਸਿੱਖ ਕੇ ਆਉਂਦਾ ਨਾ, ਜਿਵੇਂ ਕਿ ਮੈਂ ਹੀ ਲਾ ਲਓ, ਤੇ ਆਪਾਂ ਕੁਛ ਨਹੀਂ ਸਿੱਖ ਕੇ ਆਏ, ਪਰ ਆਪਾਂ ਨੂੰ ਇੱਥੇ ਫਿਰ ਉਹਦਾ ਕੋਈ ਐਡਵਾਂਟੇਜ ਹੈ ਨਹੀਂ ਆ। ਪਰ ਜਿਹੜਾ ਬੰਦਾ ਸਿੱਖ ਕੇ ਕੁਛ ਆਇਆ, ਉਹਦੀ ਫਿਰ ਪ੍ਰੈਫਰੈਂਸ ਹਰ ਕੋਈ ਕਰਦਾ ਕਿ ਯਾਰ ਇਹਨੂੰ ਆਉਂਦਾ ਆ, ਤੁਸੀਂ ਇਹਨੂੰ ਕਿਸੇ ਦੇ ਪੇਪਰ ਜਾਂ ਕੁਛ ਨਾ ਕੁਛ ਕਰਕੇ ਉਹ ਅਰੇਂਜਮੈਂਟ ਕਰਾ ਲੈਂਦੇ ਆ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ। ਸੋ ਸਕਿੱਲ ਬਹੁਤ ਜ਼ਰੂਰੀ ਹੈ ਭਾਜੀ।
ਮਤਲਬ ਕੰਮ ਆਉਣਾ ਚਾਹੀਦਾ ਤੇ ਉਹਨੂੰ ਬੰਦਾ ਕੋਈ ਨਾ ਕੋਈ ਅਰੇਂਜਮੈਂਟ ਕਰਾ ਲੈਂਦਾ,
ਜੀ ਜੀ ਬਿਲਕੁਲ, ਜਿੱਦਾਂ ਇਲੈਕਟ੍ਰੀਸ਼ਨ ਦਾ ਜਾਂ ਕੋਈ ਨਾ ਕੋਈ ਇੱਦਾਂ ਦਾ ਕੰਮ ਆਉਣਾ ਚਾਹੀਦਾ, ਉਹ ਬਹੁਤ ਵਧੀਆ ਰਹੇਗਾ ਬੰਦੇ ਨੂੰ।
ਉਹਨੂੰ ਚਾਂਸ ਹੈਗਾ ਕੰਮ ਦਾ, ਹਨਾ?
ਬਿਲਕੁਲ ਹੈਗਾ ਵੀਰ ਜੀ, ਹਾਂਜੀ।
ਜਿਹੜੇ ਬੰਦੇ ਸਾਡੇ ਇਹ ਗੱਲਾਂ ਕਰਦੇ ਆ ਬਈ ਇੱਥੇ ਤੁਸੀਂ ਆ ਜਾਓ, ਇੱਥੇ ਦੋ ਦੋ ਲੱਖ ਰੁਪਈਆ, ਮੈਂ ਨਾ ਥੋੜੇ ਦਿਨ ਹੋ ਗਏ ਇੱਕ ਚੈਨਲ ਵੇਖਿਆ ਸੀ, ਉਹ ਚੈਨਲ ਤੇ ਬੰਦਿਆਂ ਨੇ ਦੋ ਲੱਖ ਰੁਪਈਆ ਤਨਖਾਹ ਬਣਦੀ ਆ। ਤੇ ਕੀ ਤੁਸੀਂ ਇੰਡੀਆ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵੇਖੀਆਂ, ਬੰਦੇ ਗੁੰਮਰਾਹ ਕਰਦੇ ਆ ਇੰਡੀਆ ਦੇ ਵਿੱਚ?
ਭਾਜੀ, ਕਹਿੰਦੇ ਤੇ ਬਹੁਤ ਕੁਝ ਆ, ਬਟ ਪਤਾ ਹੀ ਹੁੰਦਾ ਬੰਦੇ ਨੂੰ ਗਰਾਊਂਡ ਰਿਪੋਰਟ ਕੀ ਆ, ਕਿਉਂਕਿ ਜਿਹੜੇ ਬੰਦੇ ਕੋਲ ਡਾਕੂਮੈਂਟਸ ਹੈਗੇ ਨੇ ਉਹਨਾਂ ਲਈ ਤੇ ਦੋ ਲੱਖ ਵੀ ਆਪਾਂ ਕਹਿ ਵੀ ਸਕਦੇ ਹੋ ਵੀ ਸਕਦਾ ਆ, ਕਿਉਂਕਿ ਜਿਹੜੇ ਬੰਦੇ ਪੇਪਰ ਹੈਗੇ ਲੀਗਲ ਆ।
ਜੀ।
ਜੀ।
ਰੈਸਟੋਰੈਂਟ ਟਾਈਪ 'ਚ ਜਾਂ ਕਿਸੇ ਵੀ ਕੰਮ 'ਚ ਉਹ ਪੈ ਜਾਂਦਾ ਆ ਤੇ ਉਹਨੂੰ ਪੈਸੇ ਚੰਗੇ ਬਣ ਜਾਂਦੇ ਆ। ਬਟ ਜਿੰਨਾ ਤੱਕ ਲੀਗਲ ਨਹੀਂ, ਉਹਨਾਂ ਤੱਕ ਤੇ ਆਪਾਂ ਗੱਲਾਂ ਹੀ ਅਫਵਾਹਾਂ ਹੀ ਆ, ਉਹਨਾਂ ਤੱਕ ਤੇ ਕੁਛ ਨਹੀਂ ਭਾਜੀ।
ਮਤਲਬ ਇੱਥੇ ਮਿਨੀਮਮ ਜਿਹੜੀ ਤਨਖਾਹ ਨਾ ਉਹ ਇੱਕ ਹਜ਼ਾਰ ਪੰਜਾਹ ਯੂਰੋ ਆ, ਤੇ ਇਹਦੇ ਵਿੱਚ ਇੱਕ ਹਜ਼ਾਰ ਪੰਜਾਹ ਦਾ ਮੈਨੂੰ ਤਾਂ ਦੋ ਲੱਖ ਬਣਦਾ ਦਿੰਦਾ ਨਹੀਂ।
ਹਾਂਜੀ ਹਾਂਜੀ ਬਿਲਕੁਲ ਭਾਜੀ, ਬਿਲਕੁਲ। ਗੱਲ ਤੇ ਫੇਰ ਆ ਗਈ ਨਾ, ਸਕਿੱਲ ਵੀ ਨਾਲ ਹੋਣਾ ਜ਼ਰੂਰੀ ਆ ਔਰ ਲੈਂਗੁਏਜ ਸਭ ਤੋਂ ਤਕੜਾ ਬੈਰੀਅਰ ਹੈ ਕਿ ਲੈਂਗੁਏਜ ਇੱਕ ਮੋਸਟ ਇੰਪੋਰਟੈਂਟ ਆ ਕਿ ਬੰਦਾ ਤਿਆਰੀ ਕਰਕੇ ਆਵੇ।
ਜੀ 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 ਜੀ।
ਲੈਂਗੁਏਜ ਆਉਂਦੀ ਆ ਤੇ ਫਿਰ ਵੀ ਕੋਈ ਨਾ ਕੋਈ ਅਰੇਂਜਮੈਂਟ ਕਰਦੇ ਆ ਮਾਲਕ ਕਿ ਯਾਰ ਬੰਦਾ ਸਕਿੱਲ ਜਾਣਦਾ, ਕੰਮ ਜਾਣਦਾ, ਲੈਂਗੁਏਜ ਜਾਣਦਾ, ਤੇ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਕਰ ਦਿੰਦੇ ਆ।
ਨਾਂ ਪਹਿਲਾਂ ਪੁੱਛਿਆ ਨਹੀਂ, ਤੁਸੀਂ ਨਾਂ ਦੱਸਿਓ। ਮੈਂ ਕਿਹਾ ਕਰਨਜੀਤ, ਸੌਰੀ, ਮੈਂ ਨਾਂ ਪੁੱਛਿਆ ਨਹੀਂ ਸੀ ਵੀਰੇ ਦਾ।
ਮੇਰਾ ਨਾਮ ਕਰਨਜੀਤ ਸਿੰਘ। ਨਹੀਂ ਕੋਈ
ਤੇ ਜਦੋਂ ਤੁਸੀਂ ਹੁਣ ਇੱਥੇ ਆਏ ਆ, ਤੁਹਾਨੂੰ ਕੀ ਲੱਗਦਾ ਰਿਗਰੈਟ ਕੀ ਹੁੰਦਾ? ਰਿਗਰੈਟ ਮਨ ਦੇ ਵਿੱਚ ਪਛਤਾਵਾ ਕੀ ਹੁੰਦਾ, ਯਾਰ ਮੈਂ ਆਹ ਚੀਜ਼ ਪਹਿਲਾਂ ਕਰਕੇ ਆਉਂਦਾ?
ਭਾਜੀ, ਇੱਕ ਲੈਂਗੁਏਜ ਜਿਹੜੀ ਆ, Language ਹਾਂਜੀ, Spanish ਜਿਹੜੀ ਆ ਉਹ ਕਾਫੀ ਇੰਪੋਰਟੈਂਟ ਆ।
Spanish.
ਜੇ ਉਹ ਆਉਂਦੀ ਹੋਵੇ ਤੇ ਫਿਰ ਤਾਂ ਆਪਾਂ ਮੰਨ ਲਓ ਕਈ ਵਾਰ ਲਿਖਿਆ ਹੁੰਦਾ ਆ ਉਹਨਾਂ ਨੇ ਕਿ ਜੌਬ ਵਾਸਤੇ ਇੱਥੇ ਲੜਕੇ ਦੀ ਜਾਂ ਲੜਕੀ ਦੀ ਕਿਸੇ ਦੀ ਵੀ, ਹਾਂ, Spanish ਹੋਵੇ ਤੇ ਫਿਰ ਆਪਾਂ ਗੱਲਬਾਤ ਖੁਦ ਹੀ ਜਾ ਕੇ ਕਰ ਲਈਏ, ਕਿਸੇ ਦਾ ਤਰਲਿਆ ਨਾ ਕੱਢੀਏ, ਤਾਂ ਉਹ ਇੱਕ ਬੈਸਟ ਆਪਸ਼ਨ ਹੋ ਜਾਂਦੀ ਆ।
ਹਾਂਜੀ, Spanish ਆਉਣੀ ਚਾਹੀਦੀ ਆ। ਹਾਂ
ਕਈ ਵਾਰੀ ਬੰਦਿਆਂ ਨਾਲ ਬਣ ਜਾਂਦੀ ਆ, ਰਾਬਤਾ ਹੋ ਜਾਂਦਾ ਆ ਤੇ ਉਹ ਕਈ ਵਾਰੀ ਰੱਖ ਵੀ ਲੈਂਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਆ ਕਿ ਬਾਕੀ ਕਿਸਮਤ ਦੀ ਗੱਲ ਆ।
ਜੀ ਜੀ
ਪਰ ਇਹ ਇੱਕ ਪਛਤਾਵਾ ਜ਼ਰੂਰ ਹੈ, ਲੈਂਗੁਏਜ ਤੇ ਸਕਿੱਲ ਜ਼ਰੂਰੀ ਭਾਜੀ।
ਜੀ ਜੀ ਜੀ। ਇਹ ਜ਼ਰੂਰੀ ਹੋਣੀ ਚਾਹੀਦੀ ਆ।
ਇਲੈਕਟ੍ਰੀਸ਼ੀਅਨ ਦਾ ਕੰਮ ਹੋਵੇ ਜਾਂ ਕੋਈ ਮੰਨ ਲਓ ਸ਼ੈਫ ਦਾ ਹੀ ਹੋ ਜੇ, ਕੋਈ ਨਾ ਕੋਈ ਕੁਕਿੰਗ ਦਾ ਕੁਛ ਨਾ ਕੁਛ ਹੋ ਜੇ ਬੰਦੇ ਦੇ ਹੱਥ।
ਮਤਲਬ ਤੁਸੀਂ ਕਹਿੰਦੇ ਵੀ ਜੇ ਬੰਦੇ ਨੂੰ ਕੰਮ ਆਉਂਦਾ, ਲੈਂਗੁਏਜ ਆਉਂਦੀ, ਉਹਦੇ ਚਾਂਸ ਬਣ ਜਾਂਦੇ ਆ ਕੰਮ ਦੇ।
ਬਿਲਕੁਲ ਭਾਜੀ, ਉਸ ਉਸ ਨਾਲੋਂ ਤੇ ਵੱਧ ਹੀ ਚਾਂਸਿਸ ਆ ਜਿਹਨੂੰ ਕੁਛ ਵੀ ਨਹੀਂ ਆਉਂਦਾ।
ਹਾਂ ਬਿਲਕੁਲ। ਹੁਣ ਇੱਥੇ ਸਾਡੇ ਇੰਡੀਅਨ ਮੁੰਡੇ ਆਪਣੇ ਪੰਜਾਬ ਦੇ ਇੰਨੇ ਆਉਂਦੇ, ਉਹਨਾਂ ਨੂੰ ਕਹੀਏ ਕੰਮ ਆਉਂਦਾ ਨਹੀਂ ਭਾਜੀ।
ਜੀ
ਸਾਡੇ ਬੰਦੇ ਨਾਰਮਲੀ ਪਤਾ ਕੀ ਕਰਦੇ ਆ ਕਿ ਸਾਡੇ ਬੰਦੇ ਉੱਥੇ ਮੋਟਰਸਾਈਕਲਾਂ ਤੇ ਗੇੜੇ ਲਾਉਂਦੇ ਸੀ, ਗੱਡੀ ਤੇ ਗੇੜੇ ਲਾਉਂਦੇ ਸੀ, ਅਸੀਂ ਕੰਮ ਕੀਤਾ ਹੀ ਕੋਈ ਨਹੀਂ।
ਜੀ ਜੀ ਜੀ
ਤੇ ਉਹਦੇ ਕਰਕੇ ਜਦੋਂ ਇੱਥੇ ਫੇਸ ਕਰਨਾ ਪੈਂਦਾ, ਉਦੋਂ ਬੰਦਾ ਫਸ ਜਾਂਦਾ, ਯਾਰ ਕੀ ਕਰੀਏ, ਨਾ ਲੈਂਗੁਏਜ ਆਉਂਦੀ ਆ, ਨਾ ਕੋਈ ਕੰਮ ਆਉਂਦਾ।
ਬਿਲਕੁਲ ਬਿਲਕੁਲ ਭਾਜੀ। ਜੀ
ਤੇ ਇੱਥੋਂ ਦੇ ਕੰਮ ਰੱਖਣ ਵਾਲੇ ਬੰਦੇ ਵੀ ਸੌ ਗੱਲਾਂ ਕਰਦੇ ਆ, ਕਿਉਂਕਿ ਉਹਨਾਂ ਕੋਲੇ ਚਾਂਸ ਵੱਧ ਜਾਂਦੇ ਆ।
ਜੀ ਭਾਜੀ। ਹੁਣ ਵੈਸੇ ਵੀ ਭਾਜੀ ਕੰਮ ਦਾ ਤਾਂ ਹੁਣ ਜਿਵੇਂ ਕਿ ਸੁਣਨ ਚ ਵੀ ਆ ਰਿਹਾ ਕਿ ਠੰਡ ਦੇ ਵਿੱਚ ਕੰਮ ਵੈਸੇ ਵੀ ਬਹੁਤ ਘੱਟ ਆ ਇੱਥੇ, ਔਰ ਇਸ ਕਰਕੇ ਹੁਣ ਤਾਂ ਵੈਸੇ ਵੀ ਬੰਦਾ ਜਿੰਨੇ ਆਉਣਾ ਆ ਉਹ ਤੇ ਦੋ ਚਾਰ ਪੰਜ ਛੇ ਮਹੀਨੇ ਦਾ ਰੈਂਟ ਆਪਣਾ ਲੈ ਕੇ ਤੇ ਰੋਟੀ ਪਾਣੀ ਨਾਲ ਲੈ ਕੇ ਆਵੇ ਤਾਂ ਫੇਰ ਹੀ ਆ, ਨਹੀਂ ਤੇ ਇੱਥੇ ਤਾਂ ਬਹੁਤ ਭਾਜੀ ਸਰਵਾਈਵ ਕਰਨਾ ਔਖਾ ਹੋ ਜਾਂਦਾ ਬੰਦੇ ਨੂੰ।
ਜੀ। ਲੈ ਕੇ ਆਵੇ, ਬਹੁਤ ਔਖਾ, ਬਹੁਤ ਔਖਾ। ਤੇ ਤੁਹਾਡਾ ਸਿਸਟਮ ਸਾਰਾ ਚੱਲੀ ਜਾਂਦਾ ਵਧੀਆ?
ਹਾਂਜੀ ਹਾਂਜੀ ਭਾਜੀ, ਆਪਣਾ ਤੇ ਚੱਲੀ ਜਾਂਦਾ, ਆਪਾਂ ਤਿਆਰੀ ਨਾਲ ਹੀ ਆਏ ਆ।
ਪਦਰੋਨਾ ਪਦਰੋਨਾ ਵਾਲਾ ਵੀ ਚੱਲੀ ਜਾਂਦਾ?
ਹਾਂਜੀ ਹਾਂਜੀ ਭਾਜੀ, ਸਾਰੇ ਸਾਰੇ ਚੱਲੀ ਜਾਂਦੇ ਵਧੀਆ ਹਾਂਜੀ।
ਗੁੱਡ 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 ਗੁੱਡ, ਵਧੀਆ। ਚਲੋ ਵੈਰੀ ਗੁੱਡ, thank you, ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਚੰਗਾ ਲੱਗਾ।
ਬਹੁਤ ਭਾਜੀ ਮਿਹਰਬਾਨੀ, ਬਹੁਤ ਬਹੁਤ ਭਾਜੀ ਮਿਹਰਬਾਨੀ ਤੁਹਾਡੀ।
ਤੇ ਆਪਾਂ YouTube ਤੇ ਵੀ ਸਰਚ ਕਰਿਓ, ਤੁਹਾਡੀ video ਮੈਂ ਚੜਾ ਦੇਣੀ ਆ ਕੱਲ ਨੂੰ, ਕੱਲ ਨੂੰ, ਠੀਕ ਆ?
ਜ਼ਰੂਰ, ਓਕੇ ਭਾਜੀ, ਓਕੇ, ਠੀਕ ਹੈ ਭਾਜੀ, ਠੀਕ ਹੈ, okay ਭਾਜੀ, ਮਿਹਰਬਾਨੀ।
Okay, thank you, thank you. ਤੇ ਇਹਨਾਂ ਨਾਲ ਗੱਲ ਆਪਾਂ ਕੀਤੀ ਹੈ ਤੇ ਬਾਕੀ ਆਪਾਂ ਹੋਰ ਵੀ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ। ਇਹ ਬ੍ਰਦਰ ਨੇ ਵੀ ਆਪਣੇ ਨੇ ਕਿਹਾ ਵੀ ਭਾਈ ਲੈਂਗੁਏਜ ਆਉਣੀ ਜ਼ਰੂਰੀ ਆ, ਤੁਹਾਨੂੰ ਕੰਮ ਆਉਣਾ ਜ਼ਰੂਰੀ ਆ। ਜੇਕਰ ਤੁਹਾਨੂੰ ਕੰਮ ਨਹੀਂ ਆਉਂਦਾ ਤੇ ਤੁਸੀਂ ਭਾਈ ਫਸ ਜਾਓਗੇ। ਤੁਹਾਡਾ ਲੱਕ ਬੜਾ ਵੱਡਾ ਇੱਥੇ ਖੇਡਦਾ। ਆਪਾਂ ਹੋਰਾਂ ਭਰਾਵਾਂ ਤੋਂ ਵੀ ਲੈਣ ਦੀ ਕੋਸ਼ਿਸ਼ ਕਰਦੇ ਆ ਰਿਵਿਊ ਤੇ ਫਾਈਨਲ ਵਿੱਚ ਆਪਾਂ ਗੱਲਾਂ ਕਰਾਂਗੇ ਇੱਥੇ ਕੀ ਆ ਤੇ ਕੀ ਨਹੀਂ ਕਰਨਾ ਚਾਹੀਦਾ। ਆਪਾਂ ਚੱਲਦੇ ਹਾਂ ਅੱਗੇ ਨੂੰ।
ਯਾਰ ਇੱਥੇ ਲਾਈ ਫਿਰਦੇ ਸਾਰਿਆਂ ਨੇ ਐਨਕਾਂ, ਤੇ ਮੈਨੂੰ ਵੀ ਕੱਢ ਲੈਣੀਆਂ ਚਾਹੀਦੀਆਂ ਐਨਕਾਂ, ਕਿਉਂਕਿ ਫੇਰ ਹੀ ਆਪਣੀ ਟੌਰ ਬਣਦੀ। ਆਪਾਂ ਤਾਂ ਫੇਰ ਹੀ ਯੂਟਿਊਬਰ ਆ, ਆਪਾਂ ਨੂੰ ਵੀ ਐਨਕਾਂ ਲਾਉਣੀਆਂ ਚਾਹੀਦੀਆਂ। ਇਸ ਲਈ ਮੈਂ ਕਿਹਾ ਲਾ ਲਈਏ, ਫੇਰ ਬੰਦਾ ਕੀ ਪਤਾ ਛੇਤੀ ਦਿਖ ਜੇ ਮੈਨੂੰ ਕੋਈ ਨਾ ਕੋਈ। ਹਜੇ ਤੱਕ ਸਾਡਾ ਪੰਜਾਬੀ ਥਿਆਇਆ ਨਹੀਂ ਮੈਨੂੰ, ਸਾਰੇ ਬੰਦੇ ਬਾਹਰਲੇ ਆ। ਪੰਜਾਬੀ ਕਿੱਧਰ ਗਏ ਸਾਡੇ? ਪੰਜਾਬੀ ਕਿੱਧਰ ਗਏ ਸਾਡੇ? ਕੋਈ ਨਾ ਕੋਈ ਮਿਲਿਆ ਤੇ ਜਦੋਂ ਦਿਸਿਆ ਤੇ ਮੈਨੂੰ ਦੱਸ ਦਿਓ ਕਮੈਂਟ ਕਰਕੇ, ਸਾਡਾ ਪੰਜਾਬੀ ਲੰਘ ਗਿਆ। ਮੈਨੂੰ ਤਾਂ ਪੰਜਾਬੀ ਮਿਲਦਾ ਨਹੀਂ ਪਿਆ ਕੋਈ। ਆਪਣਾ ਪੰਜਾਬੀ ਕੋਈ ਨਾ ਕੋਈ ਮਿਲੂਗਾ ਜ਼ਰੂਰ ਸਾਨੂੰ। ਸਾਨੂੰ ਮੈਨੂੰ ਕਿੰਤੂ ਪਰੰਤੂ ਕਰਕੇ ਲੱਭਣਾ ਪਵੇ। ਮੈਨੂੰ ਲੱਗਦਾ ਉਹ ਬੰਦੇ ਸਾਡੇ ਹੈਗੇ ਆ, ਪੁੱਛਣ ਦੀ ਕੋਸ਼ਿਸ਼ ਕਰਦਾ ਜੇ ਉਹਨਾਂ ਕੋਲੇ ਗੱਲ ਬਣ ਜੇ ਤਾਂ। ਉਹ ਸਾਡੇ ਕਿੱਥੋਂ ਦੇ, ਪੰਜਾਬ ਦੇ ਕਿ ਬੰਦੇ ਬੰਗਾਲ ਦੇ ਆ, ਕਿੱਥੋਂ ਦੇ ਆ, ਹਨਾ? ਪੁੱਛਾਂ ਜੇਕਰ ਪੁੱਛਣ ਦੀ ਕੋਸ਼ਿਸ਼ ਕਰਾਂ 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 ਕਰਾਂ। दादा, कहाँ से हो आप? बा- बांग्लादेश से। आपसे बात कर सकता हूँ?
नहीं नहीं।
आप शर्माते हो?
नहीं नहीं, नया आया।
नया है?
नया।
दिक्कत क्या है? नहीं को घबराना नहीं है इधर। चलो कोई बात नहीं, बात नहीं करनी, कोई बात नहीं, नहीं करूंगा। और ठीक ठाक है ना सब कुछ? हिंदी समझते हो? थोड़ा।
समझदार होने बोल नहीं सकते, ज्यादा नहीं।
Don't worry, कोई बात नहीं, मैं और और ढूंढता, हमें हमारा आदमी चाहिए बोलने के लिए। ਲੈ ਵੀ ਉਹ ਤਾਂ ਕਹਿੰਦਾ ਮੈਂ ਹੈਗਾ, ਬਟ ਮੈਂ ਸੰਗਦਾ, ਮੈਂ ਬੋਲਦਾ ਨਹੀਂ, ਤੇ ਉਹ ਬੰਦੇ ਨੇ ਦੇ ਛੱਡਿਆ ਸਾਨੂੰ ਜਵਾਬ। ਆਪਾਂ ਨੂੰ ਹੋਰ ਵੇਖਣਾ ਪੈਣਾ ਕੋਈ ਨਾ ਕੋਈ। ਸਾਡਾ ਸੱਜਣ ਭਰਾ ਕੋਈ ਨਾ ਕੋਈ। ਉਧਰ ਰੌਂਡ ਪੂਰਾ ਲੱਗ ਗਿਆ, ਲੱਗਦੇ ਇੰਡੀਅਨ ਆ। ਭਾਈ ਸਤਿ ਸ੍ਰੀ ਅਕਾਲ ਜੀ।
ਹੋਰ ਭਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਹੋਰ ਭਾਜੀ ਵਧੀਆ, ਠੀਕ ਠਾਕ।
ਇਹ ਨਾ ਮੇਰੇ ਕੋਲ YouTube ਤੇ video ਬਣਦੀ ਪਈ ਤੁਹਾਡੀ, ਕੈਮਰਾ ਚੱਲਦਾ, ਮੈਂ ਚਲਾ ਸਕਦਾ, ਤੁਹਾਡੇ ਨਾਲ ਗੱਲਾਂ ਕਰ ਸਕਦਾ ਚਾਰ?
ਠੀਕ ਹੈ ਭਾਜੀ। ਹਾਂਜੀ, ਕੋਈ ਗੱਲ ਨਹੀਂ।
ਨਾਰਮਲ ਗੱਲਾਂ, ਕੋਈ ਨਹੀਂ, ਆਪਾਂ ਆਪਦੀਆਂ ਘਰੇਲੂ ਜਿਹੜੀਆਂ ਤਕਲੀਫਾਂ ਸਾਡੀਆਂ Spain ਦੇ ਵਿੱਚ ਜਾਂ ਇੰਡੀਆ ਵਾਲੇ ਬੰਦੇ ਵੇਖਣਗੇ, ਆਪਾਂ ਉਹੀ ਗੱਲਾਂ ਕਰਨੀਆਂ, ਹੋਰ ਗੱਲਾਂ ਨਹੀਂ ਕਰਨੀਆਂ।
ਨੋਰਮਲ। ਚਲੋ ਠੀਕ ਹੈ ਜੀ।
ਠੀਕ ਹੋ ਗਿਆ?
ਹਾਂਜੀ ਹਾਂਜੀ।
ਤੁਸੀਂ ਬਹਿਣਾ ਖੜਨਾ ਖੜ ਜਾਓ, ਕੋਈ ਗੱਲ ਨਹੀਂ। ਤੇ ਮੈਨੂੰ ਸਭ ਤੋਂ ਪਹਿਲਾਂ ਆਪਦਾ ਨਾਮ ਦੱਸੋ, ਤੁਹਾਡਾ ਕੀ ਆ?
ਅਹ ਮੇਰਾ ਨਾਮ ਸ਼ਿੰਦਰਪਾਲ ਆ।
ਸ਼ਿੰਦਰਪਾਲ ਸਿੰਘ।
ਹਾਂ- ਹਾਂਜੀ, ਸ਼ਿੰਦਰਪਾਲ ਸਿੰਘ।
ਤੇ ਚਲੋ ਤੁਸੀਂ ਪਿੰਡ ਨਾਂ ਦੱਸੋ, ਸ਼ਹਿਰ ਕਿਹੜਾ, ਆਈਡੀਆ ਕੋਈ ਜ਼ਿਲ੍ਹਾ ਦੱਸ ਦਿਓ।
ਮੈਂ ਡਿਸਟ੍ਰਿਕਟ ਜਲੰਧਰ ਤੋਂ ਹਾਂ।
ਡਿਸਟ੍ਰਿਕਟ ਜਲੰਧਰ। ਜਲੰਧਰ ਵਾਲੇ ਤਾਂ ਪਹਿਲਾਂ ਦੇ ਬਾਹਰ ਆਏ ਵੇ ਬਹੁਤ ਹਨਾ।
ਅਹ ਹਾਂਜੀ ਹਾਂਜੀ।
ਤੇ ਬ੍ਰਦਰ, ਇੱਥੇ ਨਾ ਮੈਂ YouTube ਤੇ video ਬਣਾਉਣਾ, ਆਪਣੇ ਭਰਾਵਾਂ ਦੀਆਂ ਜੋ ਸਮੱਸਿਆ ਹੁੰਦੀਆਂ ਇੰਡੀਆ ਬੈਠੇ ਸੋਚਦੇ, ਜਾਂ ਇੱਥੇ ਕੰਮ ਦੇ ਹਾਲਾਤ ਆ, ਜਾਂ ਆਪਾਂ ਲਾ ਲਈਏ ਵੀ ਇੱਥੇ ਕਈਆਂ ਬੰਦਿਆਂ ਨੂੰ ਦਿੱਕਤ ਬਣਦੀ ਪਰੋਨਾ ਤੋਂ ਕੋਈ ਸਿਸਟਮ, ਵਾਟਐਵਰ ਜੋ ਸਿਸਟਮ ਹੈ। ਇੱਥੇ ਸਾਡੇ ਬੰਦੇ ਕਹਿੰਦੇ ਨਾ ਵੀ ਉਹ ਬੰਦੇ ਨੂੰ ਕੰਮ ਮਿਲ ਜਾਂਦਾ ਜਿਹੜਾ ਬੰਦਾ ਇੰਡੀਆ ਤੋਂ ਕੋਈ ਨਾ ਕੋਈ ਕੰਮ ਸਿੱਖ ਕੇ ਆਵੇ। ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਹਾਂਜੀ, ਇਹ ਗੱਲ ਠੀਕ ਹੈ, ਜਿੱਦਾਂ ਕਿ ਜਿਹੜੇ ਬੰਦੇ ਦੇ ਹੱਥ ਵਿੱਚ ਕੋਈ ਹੁਨਰ ਆ, ਕੋਈ ਕੰਮ ਸਿੱਖ ਕੇ ਆਉਂਦਾ, ਜਿੱਦਾਂ ਕਾਰਪੈਂਟਰ ਦਾ ਹੋ ਗਿਆ, ਪਲੰਬਰ ਦਾ ਹੋ ਗਿਆ, ਉਹਨਾਂ ਨੂੰ ਮੰਨ ਲਓ ਕਿ ਕਹਿ ਲਓ ਕਿ ਕੰਮ ਕਿਤੇ ਨਾ ਕਿਤੇ ਮਿਲ ਜਾਂਦਾ ਹੈ।
ਮਿਲ ਜਾਂਦਾ।
ਹਾਂਜੀ, ਜਿਹੜੇ ਵੀ ਨਹੀਂ ਸਿੱਖੇ ਹੁੰਦੇ ਉਹਨਾਂ ਨੂੰ ਫਿਰ ਦੁਕਾਨਾਂ 'ਤੇ ਕੰਮ ਕਰਨਾ ਪੈਂਦਾ, ਬਹੁਤ ਲੰਬੀ ਡਿਊਟੀ ਹੁੰਦੀ ਹੈ।
ਤੇ ਹੁਨਰ ਦੇ ਨਾਲ ਹੀ ਸਾਰਾ ਕੁਛ ਹੈ, ਜਿੱਦਾਂ ਉਹਨਾਂ ਨੂੰ ਕੰਮ ਚਾਹੀਦਾ ਆਪਾਂ ਨੂੰ ਪੈਸੇ।
ਤੇ ਜੇ ਮੰਨ ਲਓ ਉਹਦੇ ਕੋਲ ਬੰਦੇ ਕੋਲ ਹੁਨਰ ਹੈਗਾ ਤੇ ਉਹਦੇ ਕੋਲ ਪੇਪਰ ਹੈ ਨਹੀਂ, ਫਿਰ ਵੀ ਕੰਮ ਮਿਲੂਗਾ?
ਹਾਂਜੀ, ਫਿਰ ਜਿੱਦਾਂ ਨਾ ਕੋਈ ਕੱਚੇ ਬੰਦੇ ਵੀ ਕੰਮ ਤੇ ਕੋਈ ਜਿੱਦਾਂ ਕਈ ਬੰਦੇ ਰੱਖ ਲੈਂਦੇ ਆ।
ਜੀ।
ਜੇ ਕੰਮ ਤੁਹਾਨੂੰ ਆਉਂਦਾ ਹੈ ਨਾ, ਜਿੱਦਾਂ ਕੋਈ ਕੰਪਰੈਸਰ ਤੋਂ ਬਿਨਾਂ ਵੀ ਜਿਹੜੇ ਕੋਈ ਕਰਦੇ ਛੋਟੇ ਮੋਟੇ ਕੰਮ, ਉਹਨਾਂ 'ਚ ਤੁਸੀਂ ਕੰਮ ਆਪਣਾ ਕਰ ਸਕਦੇ ਜਿੱਦਾਂ ਵੀ।
ਜੀ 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 ਜੋ ਈਜ਼ੀਲੀ ਬੰਦੇ ਨੂੰ ਜੌਬ ਮਿਲ ਜਾਂਦੀ ਆ।
ਹਾਂਜੀ ਹਾਂਜੀ, ਕੰਮ ਮਿਲ ਜਾਂਦਾ ਜੇ ਤੁਹਾਡੇ ਤੋਂ ਹੁਨਰ ਆ ਤੇ ਮਿਲ ਜਾਂਦਾ ਕੰਮ ਜਿੱਦਾਂ।
ਫੇਰ ਆ। ਜੀ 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 ਜੀ।
ਹਾਂਜੀ ਹਾਂਜੀ।
ਤੇ ਵੀਰੇ ਦੇ ਵਿਚਾਰ ਇਹੀ ਆ, ਵੀਰੇ ਬ੍ਰਦਰ ਕਹਿੰਦੇ ਵੀ ਜੇ ਤੁਸੀਂ ਕੰਮ ਸਿੱਖ ਕੇ ਆਉਂਦੇ ਨਾ, ਕੋਈ ਨਾ ਕੋਈ ਤੁਹਾਨੂੰ ਚਾਂਸ ਵੱਧ ਜਾਂਦੇ ਕੰਮ ਦੇ। ਤੇ ਜਿਹੜੇ ਬ੍ਰਦਰ ਨਹੀਂ ਸਿੱਖ ਕੇ ਆਉਂਦੇ?
ਤੇ ਜੇ ਕੋਈ ਹੁਨਰ ਨਹੀਂ ਹੁੰਦਾ ਤਾਂ ਫਿਰ ਉਹਨਾਂ ਨੂੰ ਜਿੱਦਾਂ ਦੁਕਾਨਾਂ ਤੇ, ਸੁਪਰ ਮਾਰਕੀਟ ਹੋ ਗਈਆਂ, ਕੋਈ ਆਪਣੇ ਫਰੂਟ ਏਰੀਏ ਹੋ ਗਏ, ਇੱਥੇ ਕੰਮ ਕੁਮ ਜੇ ਕੋਈ ਬੰਦਾ ਲਵਾ ਦਿੰਦਾ ਤਾਂ ਤੇ ਫਿਰ ਉਹ ਬਹੁਤ ਲੰਬੀ ਡਿਊਟੀ ਜਿੱਦਾਂ ਹੋ ਜਾਂਦੀ, ਬਾਰਾਂ ਬਾਰਾਂ ਘੰਟੇ ਕੰਮ ਕਰਦੇ ਆ ਤੇ ਪੈਸੇ ਵੀ ਫਿਰ ਬਹੁਤ ਘੱਟ ਦਿੰਦੇ ਆ।
ਜੀ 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 ਜੀ। ਤੇ ਕੀ ਇੱਥੇ ਆ ਕੇ ਤੁਹਾਨੂੰ ਕਿਵੇਂ ਲੱਗਦਾ, ਸਪੇਨ ਵਧੀਆ?
ਮਜ਼ਦੂਰੀ ਲਈ ਜਿੱਦਾਂ ਸਪੇਨ ਵਧੀਆ ਹੈ ਤੇ ਪੇਪਰ ਵੀ ਜਿੱਦਾਂ ਹੁਣ ਇੱਥੇ ਈਜ਼ੀ ਦੋ ਸਾਲ ਦੇ ਕਰ ਦਿੱਤੇ ਆ।
ਵਧੀਆ। ਜੀ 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 ਜੀ।
ਹਾਂਜੀ, ਪਰ ਜਿੱਦਾਂ ਔਖਾ ਟਾਈਮ ਤਾਂ ਜ਼ਰੂਰ ਕੱਢਣਾ ਹੀ ਪੈਂਦਾ ਆ।
ਬਿਲਕੁਲ।
ਦੋ ਸਾਲ ਜਿੱਦਾਂ ਇੱਥੇ ਹੁਣ ਕਰ ਦਿੱਤਾ ਨਹੀਂ ਕਾਨੂੰਨ, ਪੇਪਰ ਜਿਹੜੇ ਪੱਕੇ ਬਣਦੇ ਆ, ਤੇ ਦੋ ਸਾਲ ਤੱਕ ਤੁਹਾਨੂੰ ਬਸ ਸਟਰਗਲ ਮਿਹਨਤ ਕਰਨੀ ਪੈਂਦੀ ਪੂਰੀ।
ਜੀ ਜੀ ਜੀ।
ਤੇ ਹਾਂਜੀ, ਕਈ ਵਾਰੀ ਕੰਮ ਹੁੰਦਾ ਵੀ ਨਹੀਂ ਵੀ ਹੁੰਦਾ ਕਈ ਵਾਰੀ, ਤੇ ਉਹ ਇੱਦਾਂ ਚੱਲਣਾ ਪੈਂਦਾ ਬਸ ਦੋ ਸਾਲ ਤੱਕ ਜਿੱਦਾਂ ਆਪਾਂ ਨੂੰ।
ਜੀ ਜੀ ਜੀ। ਜੀ ਜੀ ਜੀ। ਮਤਲਬ ਸਪੇਨ ਵਧੀਆ ਕੰਟਰੀ ਹੈ ਦੂਜੀਆਂ ਕੰਟਰੀਆਂ ਦੇ ਨਾਲੋਂ?
ਹਾਂਜੀ, ਵਧੀਆ ਵਧੀਆ ਕੰਟਰੀ ਆ, ਵਾਤਾਵਰਨ ਵੀ ਇੱਥੇ ਵਧੀਆ, ਮਜ਼ਦੂਰਾਂ ਲਈ ਵੀ ਵਧੀਆ ਹੈ, ਕੰਮ ਕੁਮ ਜਿੱਦਾਂ ਮਿਲ ਜਾਂਦੇ ਆ।
ਜੀ ਜੀ ਜੀ।
ਹਾਂਜੀ ਹਾਂਜੀ
ਬੰਦਾ ਮਗਰ ਪਿਆ ਰਵੇ, ਕੰਮ ਹੋ ਜਾਂਦੇ ਆ।
ਹਾਂਜੀ, ਕਰਨ ਵਾਲਾ ਬੰਦਾ ਹੋਵੇ ਕੰਮ ਤਾਂ ਲੱਭ ਹੀ ਲੈਂਦਾ ਉਹ, ਜਿੱਦਾਂ ਕੋਈ ਵੀ ਕੋਈ ਡਿਲੀਵਰੀ ਕਰਨੀ, ਕੋਈ ਵੀ ਇੱਦਾਂ ਵੀ ਕੰਮ ਜਾਣੀ ਕਿ ਹੋ ਜਾਂਦਾ ਹੈ।
ਜੀ ਜੀ ਜੀ। ਹੋ ਜਾਂਦਾ।
ਹਾਂ, ਕਿ ਰੋਟੀ ਪਾਣੀ ਵੀ ਆਪਣਾ ਕਮਰੇ ਦਾ ਕਿਰਾਇਆ ਜੇ ਇਹਨਾਂ ਦਾ ਚਲੋ ਕਰ ਹੀ ਸਕਦਾ ਬੰਦਾ।
ਜੀ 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 ਜੀ।
ਹਾਂਜੀ ਹਾਂਜੀ।
ਤੇ ਇੱਥੇ ਇਹ ਕੰਮ ਦੇ ਉੱਤੇ ਬੰਦਿਆਂ ਨੂੰ Spanish ਆਉਣੀ ਜ਼ਰੂਰੀ ਹੈ ਕਿ ਚੱਲ ਜਾਂਦਾ?
ਤੇ ਜਿੱਦਾਂ ਆਪਣੇ ਦੇਸੀ ਭਾਈ, ਜਿੱਦਾਂ ਪਾਕਿਸਤਾਨੀ ਹੋ ਗਿਆ, ਪੰਜਾਬੀ, ਇਹ ਵੀ ਜਿੱਦਾਂ ਵੱਡੇ ਠੇਕੇ ਠੇਕੇਦਾਰ ਇਹਨਾਂ ਦੇ ਚੱਲਦੇ ਆ ਪ੍ਰੇਸੇ। ਉੱਥੇ ਜੇ ਤੁਹਾਨੂੰ ਕੋਈ ਜਿੱਦਾਂ ਆਪਣੇ ਕੋਈ ਫਲ ਫਰੂਟ ਤੋੜਨੇ ਆ, ਉੱਥੇ ਆਪਣੇ ਜਿੱਦਾਂ ਮੁੰਡੇ ਹੁੰਦੇ ਆ ਖੇਤਾਂ ਦਾ।
ਖੇਤਾਂ ਦਾ ਕੰਮ ਜਿਹੜਾ
ਹਾਂਜੀ, ਤੇ ਉੱਥੇ ਵੀ ਜਿੱਦਾਂ ਆਪਾਂ ਆਪਣੀ ਜਿੱਦਾਂ ਭਾਸ਼ਾ ਜਿਹੜੀ ਪੰਜਾਬੀ ਤੇ ਹਿੰਦੀ ਚੱਲ ਜਾਂਦੀ ਆ।
ਚੱਲ ਜਾਂਦੀ ਆ।
ਤੇ ਬਾਕੀ ਜੇ ਆਪਾਂ Spanish ਵਿੱਚ ਪੈ ਜਾਈਏ ਜਾਂ ਆਪਣੇ ਤੇ ਡਿਪੈਂਡ ਆ, ਜਿੱਦਾਂ ਕਲਾਸਾਂ ਲਾਈਏ ਜਾਂ ਆਪਣੇ YouTube ਤੋਂ ਮਦਦ ਲੈ ਕੇ ਆਪਾਂ ਉਹਨੂੰ ਮਤਲਬ ਕਿ ਸਿੱਖ ਸਕਦੇ ਆ।
ਜੀ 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 ਜੀ।
ਹਾਂ, ਮਤਲਬ ਕਿ ਆ ਜਾਂਦੀ ਆ, ਥੋੜ੍ਹਾ ਟਾਈਮ ਦੇਣਾ ਪੈਂਦਾ ਬਸ।
ਜੀ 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 ਜੀ। ਤੇ ਬ੍ਰਦਰ ਸ਼ਿੰਦਰਪਾਲ, ਇਹ ਵੀ ਤੁਹਾਨੂੰ ਪਤਾ ਵੀ ਜਿਹੜੇ ਮੁੰਡੇ ਖੇਤਾਂ 'ਚ ਕੰਮ ਤੁਸੀਂ ਕਹਿੰਦੇ ਮਿਲ ਜਾਂਦਾ, ਵੀ ਜਿੱਥੇ ਬੰਦੇ ਆਪਣੇ ਦੇਸੀ ਲੱਗੇ ਰਹਿੰਦੇ ਆ, ਤੇ ਉਹ ਜਿਹੜਾ ਕੰਮ ਕਿਹੜੀ ਸਟੇਟ ਵਿੱਚ ਜਾਂ ਕਿੱਥੇ ਮਿਲਦਾ ਖੇਤਾਂ ਦਾ ਕੰਮ, ਕੁਛ ਆਈਡੀਆ ਹੈ?
ਹਾਂਜੀ ਜੀ। ਹਾਂਜੀ, ਜ਼ਿਆਦਾਤਰ ਜਿਹੜਾ ਕੰਮ ਆਪਣੇ ਖੇਤਾਂ ਦਾ ਜਿੱਦਾਂ ਹੋ ਗਿਆ, ਆਪਣੇ ਸੰਤਰੇ ਸੁੰਤਰੇ ਤੋੜਨੇ ਜਾਂ ਇੱਦਾਂ ਦੇ ਜਿਹੜੇ ਕੰਮ ਆ, ਇਹ ਵਲੈਂਸੀਆ ਵਿੱਚ ਜ਼ਿਆਦਾ ਆ ਜਿੱਦਾਂ।
ਖੇਤਾਂ ਦਾ ਵਲੈਂਸੀਆ।
ਹਾਂ, ਉੱਥੇ ਜਿੱਦਾਂ ਫਰੈਂਡ ਸਰਕਲ ਕਈ ਉੱਥੇ ਬੰਦੇ ਕੰਮ ਆਪਣੇ ਜਿਹੜੇ ਕਰਦੇ ਆ, ਪਰ ਮੈਂ ਤਾਂ ਨਹੀਂ ਉੱਧਰ ਕੀਤਾ, ਪਰ ਮੈਂ ਇੱਧਰ ਹੀ ਸਿੱਧਾ ਹੀ ਬਾਰਸਲੋਨਾ 'ਚ ਹੀ ਆਇਆ ਸੀਗਾ।
ਜੀ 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 ਜੀ। ਜੀ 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 ਜੀ।
ਹਾਂਜੀ ਹਾਂਜੀ।
ਤੁਸੀਂ ਇੱਥੇ ਠੀਕ ਆ?
ਮੈਂ ਹਾਂਜੀ, ਮੇਰਾ ਵੀ ਕੰਮ ਇੱਦਾਂ ਹੀ ਚੱਲਦਾ ਆ, ਜਿੱਦਾਂ ਕਾਰਪੈਂਟਰ ਦਾ ਮੈਂ ਕੰਮ ਕਰਦਾ ਆ।
ਵੈਰੀ ਗੁੱਡ, ਵੈਰੀ ਗੁੱਡ। ਫਿਰ ਬੰਦਾ ਸਹੀ ਫੜਿਆ ਸੀ, ਪਰ ਤੁਸੀਂ ਕੰਮ ਸਿੱਖ ਕੇ ਆਏ।
ਤੇ ਹਾਂਜੀ ਹਾਂਜੀ, ਮੈਂ ਹੁਣ ਜਿੱਦਾਂ ਸੋਫੇ ਦੁਕਾਨ ਤੇ ਲੱਗਾ ਸੀ, ਬੈੱਡ ਬੁੱਡ ਫਰਨੀਚਰ ਦਾ ਕੰਮ, ਘਰਾਂ 'ਚ ਕੋਈ ਕੰਮ ਕੁੰਮ ਆਪਣੇ ਤੋਂ ਹੁਨਰ ਆ, ਚਲੋ ਇਹ ਕਰ ਲੈਂਦੇ ਆ ਨਾ ਆਪਾਂ।
ਹਾਂ। ਜੀ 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 ਜੀ।
ਹਾਂਜੀ, ਇੱਦਾਂ ਵੀ ਕਿਸੇ ਦੇ ਕਿਸੇ ਪਾਸੇ ਲਿੰਕ ਬਣ ਜਾਂਦੇ, ਜਿੱਦਾਂ ਆਪਾਂ ਕੰਮ ਕਰਕੇ ਆਉਂਦੇ ਜਾਂ ਕਿਸੇ ਨੇ ਘਰੇ ਕਰਾਉਣਾ ਆ, ਆਪਣਾ ਜਿਹਾ ਸਰਕਲ ਥੋੜ੍ਹਾ ਜਿਹਾ ਚੱਲਦਾ ਰਹਿੰਦਾ ਜੀ ਆਪਾਂ ਨੂੰ ਕੋਈ ਆਉਣਾ।
ਵੈਰੀ ਗੁੱਡ। ਜੀ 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 ਜੀ।
ਹਾਂਜੀ।
ਬੜਾ ਹੀ ਪਲੱਸ ਪੁਆਇੰਟ ਦੱਸਿਆ ਵੀਰੇ ਸ਼ਿੰਦਰਪਾਲ ਨੇ ਬਈ ਮਤਲਬ ਜਿਹੜਾ ਬੰਦਾ ਕੰਮ ਸਿੱਖ ਕੇ ਆਇਆ, ਵੀਰੇ ਦੇ ਕੌਨਫੀਡੈਂਸ ਤੋਂ ਲੱਗਦਾ ਬ੍ਰਦਰ ਕੰਮ ਸਿੱਖ ਕੇ ਆਇਆ। ਜਦੋਂ ਕੰਮ ਸਿੱਖ ਕੇ ਆਇਆ, ਉਹ ਬੰਦੇ ਨੂੰ ਕੰਮ ਜ਼ਰੂਰ ਮਿਲ ਜਾਂਦਾ। ਇਸ ਲਈ ਕੋਈ ਸਿੱਖਿਆ ਹੋਵੇ, ਉਹਦਾ ਆਪਾਂ ਨੂੰ ਲੱਗਦਾ ਫਾਇਦਾ ਹੁੰਦਾ। Spanish ਬੰਦਾ ਹੌਲੀ ਹੌਲੀ ਸਿੱਖ ਹੀ ਜਾਂਦਾ।
ਹਾਂਜੀ ਹਾਂਜੀ, ਇੱਦਾਂ ਹੁੰਦੀ ਨਾ ਜਿੱਦਾਂ ਕਿ ਥੋੜ੍ਹੇ ਪੈਸੇ ਘੱਟ ਮਿਲਦੇ ਆ ਤੇ ਕੰਮ ਵਾਲੇ ਬੰਦੇ ਨੂੰ ਵੀ ਹੋ ਜਾਂਦਾ ਕਿ ਚਲੋ ਥੋੜ੍ਹੇ ਪੈਸੇ 'ਚ ਮੈਨੂੰ ਕੰਮ ਮਿਲਦਾ ਆ, ਆਪਾਂ ਨੂੰ ਵੀ ਹੋ ਜਾਂਦਾ ਚਲੋ ਇੰਨੇ ਸਾਡਾ ਵੀ ਸਰੀ ਜਾਂਦਾ ਆ।
ਜੀ
ਇਹਦੇ ਕਰਕੇ ਫਿਰ ਦੋਨਾਂ ਦਾ ਹੀ ਸਰ ਜਾਂਦਾ ਫਿਰ ਇਸ ਕਰਕੇ।
ਜੀ ਜੀ ਜੀ
ਬਾਕੀ ਪੇਪਰਾਂ ਤੋਂ ਬਾਅਦ ਤਾਂ ਜਦੋਂ ਇਹ ਤਾਂ ਚਲੋ ਜੋ ਕਾਨੂੰਨ ਇੱਥੇ ਬਣਾਇਆ, ਜਿੰਨੀ ਸੈਲਰੀ ਹੈਗੀ ਉਨੀ ਮਿਲਣੀ ਹੈ।
ਜੀ ਜੀ ਕ- ਕਾਨੂੰਨ ਤੁਹਾਨੂੰ ਵਧੀਆ ਲੱਗਦਾ ਜਿਹੜਾ ਬਣਾਇਆ ਕਾਨੂੰਨ, ਜਿਹੜਾ ਹੁਣ ਚੇਂਜ ਹੋਇਆ ਦੋ ਸਾਲ ਵਾਲਾ?
ਉੱਦਾਂ ਤਾਂ ਜਾਣੀ ਕਿ ਪੂਰੀ ਦੁਨੀਆ 'ਚ ਇਹਨਾਂ ਦਾ ਕਾਨੂੰਨ ਹੁਣ ਪਹਿਲੇ ਨੰਬਰ 'ਤੇ ਆਇਆ, ਜਿਹੜਾ ਇੰਨੇ ਈਜ਼ੀ ਇਹਨਾਂ ਨੇ ਕੀਤਾ ਆ।
ਹਾਂ ਜੀ ਜੀ ਜੀ
ਹਾਂਜੀ, ਕਿਉਂਕਿ ਇਮੀਗ੍ਰੇਸ਼ਨ ਜਿੱਦਾਂ ਕਹਿੰਦੇ ਰੌਲਾ ਪਾਉਂਦੇ ਖੁੱਲ੍ਹਣੀ ਹੈ, ਪਰ ਉਹ ਨਹੀਂ ਕਰ ਸਕਦੇ ਇੰਨਾ ਬੰਦੇ ਨੂੰ ਸਾਂਭਣਾ ਨਾ, ਤੇ ਤਾਂ ਕਰਕੇ ਨੇ ਪੇਪਰ ਹੀ ਜਿਹੜੇ ਈਜ਼ੀ ਕਰ ਦਿੱਤੇ ਆ ਬਸ।
ਜੀ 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 ਪਹਿਲਾਂ video ਪਾਈਆਂ ਸੀ ਮੈਂ ਇਮੀਗ੍ਰੇਸ਼ਨ ਵਾਲੀਆਂ, ਬਟ ਇਮੀਗ੍ਰੇਸ਼ਨ ਇੱਥੇ ਓਪਨ ਨਹੀਂ ਹੁੰਦੀ। ਜਿਹੜੀ ਸਿੱਧੀ ਇਮੀਗ੍ਰੇਸ਼ਨ ਵੀ ਅੱਜ ਆਇਆ ਬੰਦਾ ਅੱਜ ਪੱਕਾ ਹੋ ਜਾਊਗਾ, ਉਹ ਚੀਜ਼ ਹੈ ਨਹੀਂ। ਇਹਨਾਂ ਨੇ ਕਾਨੂੰਨ ਦੇ ਵਿੱਚ ਚੇਂਜ ਹੀ ਕਰਨੀ ਸੀ, ਹੁਣ ਆ ਚੇਂਜ ਹੀ ਕੀਤਾ ਇਹਨਾਂ ਨੇ, ਇਹੀ ਕੁਝ ਕੀਤਾ।
ਹਾਂਜੀ, ਚੇਂਜਿੰਗ ਕਰ ਦਿੱਤੀ, ਪਰ ਇਮੀ ਇਮੀਗ੍ਰੇਸ਼ਨ ਜਿਹੜੀ ਖੁੱਲ੍ਹੀ ਰਹਿੰਦੀ ਇੱਥੇ ਚੌਵੀ ਘੰਟੇ।
ਉਹ ਚੌਵੀ ਘੰਟੇ ਆ।
ਹਾਂਜੀ ਹਾਂਜੀ, ਆਪਣੇ ਦੋ ਸਾਲ ਦੀ ਪੈਦਰੋਮੈਂਟ ਜਿਹੜੀ ਆ ਤੁਸੀਂ ਕੰਪਲੀਟ ਕਰੋ, ਉਸ ਤੋਂ ਬਾਅਦ ਆਪਣਾ ਜਿਹੜਾ ਤੁਸੀਂ ਫਾਈਲ ਵਕੀਲ ਕਰਕੇ ਜਮ੍ਹਾਂ ਕਰਾਓ।
ਹਾਂ, very good, very good, very good.
ਹਾਂਜੀ ਹਾਂਜੀ
ਚੰਗੀ ਚੀਜ਼ ਹੈ, ਇਨਫੋਰਮੇਸ਼ਨ ਸਾਰੀ ਰੱਖਿਆ ਕਰੋ, ਇਹ ਤੁਹਾਡੇ ਲਈ ਜ਼ਰੂਰੀ ਆ। ਸਾਡੇ ਕਾਫੀ ਬੰਦਿਆਂ ਨੂੰ ਨਹੀਂ ਪਤਾ। ਚੰਗੀ ਗੱਲ ਹੈ, ਗੱਲਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਤੇ thank you ਭਾਈ ਸ਼ਿੰਦਰ ਭਾਈ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ।
ਹਾਂਜੀ,
ਤੁਹਾਨੂੰ ਮੈਂ ਦੱਸਦਾ ਚੈਨਲ, ਮੈਂ ਤੁਹਾਡੀ ਇਹ video YouTube ਤੇ ਪਾਉਂਗਾ ਤੇ ਸਾਡੇ ਪੰਜਾਬੀ ਭਰਾ ਵੇਖਣਗੇ, ਕੋਈ ਜ਼ਿਆਦਾ ਨਹੀਂ, ਜਿਹੜੇ ਆਪਣੇ ਆਪ ਪੰਜਾਬ ਵਾਲੇ ਬੰਦੇ ਉਹ ਵੇਖਣਗੇ, ਜਿਹੜੇ ਆਪਣੀ ਜਿਹੜੇ ਆਪਣੀ ਭਾਸ਼ਾ ਸਮਝਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਕੋਈ
ਤੇ thank you ਤੁਹਾਡਾ ਬਹੁਤ ਬਹੁਤ।
ਬਹੁਤ ਮਿਹਰਬਾਨੀ, thank you.
ਜੀ ਜੀ ਵੇਖਦੇ ਸਾਡੇ ਭਰਾ ਹੋਰ ਮੈਨੂੰ ਮਿਲ ਜਾਣ। ਮੇਬੀ ਇੱਕ ਬੰਦਾ ਸਾਹਮਣੇ ਆ, ਸ਼ਾਇਦ ਮੈਨੂੰ ਲੱਗਦਾ ਆਪਣਾ ਪੰਜਾਬੀ ਜਾਂ ਇੰਡੀਅਨ ਕੋਈ ਹੋਣਾ, ਪਾਕਿਸਤਾਨੀ ਇੰਡੀਅਨ ਕੋਈ ਬੰਦਾ ਹੈਗਾ। ਵੇਖਦੇ ਆ, ਬੈਕ ਤੋਂ ਤਾਂ ਲੱਗ ਰਿਹਾ ਬੰਦਾ ਆਪਣਾ, ਬਾਕੀ ਪੁੱਛਣ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕਰਦੇ ਆ। Hola amigo, ¿tú qué, qué paisano?
Yo soy de Marruecos.
Ah, vale, <laughs> yo pienso que de la India, vale.
Ah, ¿es Pakistán?
India.
Ah, India.
Yo, yo buscando chico para hablar de, para información de España.
Bueno, ¿qué estás haciendo? ¿Estás grabando?
Este video, sí, sí.
¿Tienes ganas en YouTube? Está bien, hermano.
Para, yo quiero preguntar cómo esta puede buscar aquí trabajar. Este cosa preguntó mi paisano.
Bueno, aquí en Barcelona hay mucho trabajo, aquí en Barcelona y Madrid también. Si vienes aquí, si tienes ganas de trabajar.
Este es, es uh, seguro que mentira, <laughs> seguro. Mucho.
Que va, hermano. Bueno, si tienes papeles, si no tienes papeles es muy difícil, claro.
Ah, vale.
Pero si tienes papeles, hermano, es muy fácil.
Ah, ah, sí, sí.
Hay muchas fábricas, piden trabajadores.
Vale, vale, vale.
¿Me entiendes, bro?
Sí, sí, sí. Yo explicar de. ਇਹ ਕਿ ਬ੍ਰਦਰ ਆਪਣਾ ਕਹਿੰਦਾ ਤੁਹਾਡੇ ਕੋਲ ਪੇਪਰ ਹੋਣੇ ਚਾਹੀਦੇ ਆ, ਫੇਰ ਕੰਮ ਹੈਗਾ।
Viva Marruecos.
ਉਹ ਕਹਿੰਦੇ ਕੰਮ ਤਾਂ ਮਿਲੂਗਾ ਜੇ ਤੁਹਾਡੇ ਕੋਲ ਪੇਪਰ ਹੈਗੇ, ਜੇ ਪੇਪਰ ਹੈ ਨਹੀਂ ਨਾ, ਫੇਰ ਨਹੀਂ ਕੰਮ ਮਿਲਦਾ। Yo explicar que necesito primero papel, sin papel no puede trabajar aquí en España.
Ya, sí, es muy difícil.
Eso es.
Nada, hermano, venga, cuídate.
<laughs> Gracias. Gracias.
Adiós, que vayáis bien.
Tu cara como de la India, ese chico, entonces yo vengo aquí.
India y Marruecos somos hermanos, bro.
Sí, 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 gracias, amigo, hermano, gracias. ਲੈ ਵੀ ਉਹ ਤਾਂ ਬੰਦਾ ਹੋਰ ਨਿਕਲਿਆ ਆ। ਮੈਂ ਤੁਹਾਨੂੰ ਕਿਹਾ ਸੀ ਸ਼ਾਇਦ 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 ਹੋਊਗਾ, ਪਰ ਸਾਡਾ ਬੰਦਾ ਕਿੱਧਰ ਗਿਆ? ਆਪਣਾ ਨਹੀਂ ਲੱਭਦਾ ਪਿਆ। ਤੇ ਮੈਨੂੰ ਲੱਗਦਾ ਠੰਡ ਬਣਾ ਗਏ ਸਾਰੇ ਜਿੱਥੋਂ ਤੱਕ ਮੈਂ ਆ ਗਿਆ। ਮੈਂ ਇਨਫੋਰਮੇਸ਼ਨ ਲੈਣੀ ਸੀ ਹੋਰ ਹਿਸਾਬ ਦੀ, ਤੁਸੀਂ ਸਮਝਦੇ ਆ, ਉਹ ਇਨਫੋਰਮੇਸ਼ਨ ਉਹਦੇ ਕੋਲ ਹੈ ਨਹੀਂ ਸੀ, ਬਟ ਫਿਰ ਵੀ ਵਿਚਾਰੇ ਨੇ ਦੱਸਣ ਦੀ ਕੋਸ਼ਿਸ਼ ਕੀਤੀ ਆ। ਤੇ ਮੇਰੇ ਹਿਸਾਬ ਦੇ ਵਿੱਚ ਇੱਥੇ video ਖਤਮ ਕਰਨੀ ਪੈਣੀ ਹੈ, ਬੰਦੇ ਆਪਣੇ ਨਿਕਲ ਨੁਕਲ ਗਏ ਆ, ਇੱਧਰ ਹੈ ਨਹੀਂ ਕੋਈ, ਠੰਡ ਦੇ ਮਾਰੇ ਕੋਈ ਬਾਹਰ ਹੀ ਨਹੀਂ ਆਉਂਦਾ। ਲਓ ਜੀ, ਹੁਣ ਫਾਈਨਲ ਦੇ ਵਿੱਚ ਮੈਂ ਆਪਣੀਆਂ ਗੱਲਾਂ ਚਾਰ ਕਰਾਂ ਤੇ video ਨੂੰ ਕਰਾਂ ਡਨ। ਸਭ ਤੋਂ ਪਹਿਲਾਂ ਜਿਹੜਾ ਬੰਦਾ ਕੋਈ ਕੰਮ ਸਿੱਖ ਕੇ ਆਉਂਦਾ, ਉਹਨੂੰ ਕੰਮ ਮਿਲ ਜਾਂਦਾ। ਸਾਡੇ ਟੋਡੀ ਭਰਾਵਾਂ ਦੇ ਵਿਚਾਰ ਸੀਗੇ। ਜਿਹੜਾ ਬੰਦਾ ਇਹ ਮਿਲਿਆ ਆਪਾਂ ਨੂੰ, ਜਿਹੜਾ Spanish ਬੋਲਦਾ ਸੀ ਮਰੋਕੀ, ਇਹ ਕਹਿੰਦਾ ਭਾਈ ਤੁਹਾਡੇ ਕੋਲ ਪੇਪਰ ਹੋਣੇ ਚਾਹੀਦੇ, ਤੁਹਾਨੂੰ ਤਾਂ ਕੰਮ ਮਿਲੂਗਾ। ਗੱਲ ਇੱਕ ਹੋ ਗਈ। ਦੂਜੀ ਸਾਡੇ ਭਾਜੀ ਸ਼ਿੰਦਰਪਾਲ ਸੀ ਪਿੱਛੇ, ਉਹਨਾਂ ਨੇ ਗੱਲ ਦੱਸੀ, ਉਹ ਕਹਿੰਦੇ ਭਾਈ ਤੁਹਾਨੂੰ ਕੰਮ ਮਿਲ ਜੂਗਾ, ਤੁਹਾਨੂੰ ਕੋਈ ਗੁਣ ਆਉਣਾ ਚਾਹੀਦਾ। ਕੀ ਤੁਹਾਨੂੰ ਗੁਣ ਆਉਣਾ ਚਾਹੀਦਾ ਕੋਈ ਵੀ ਤੁਹਾਡੇ ਕੋਲ ਕੰਮ ਤੁਹਾਨੂੰ ਤਾਂ ਮਿਲਦਾ, ਨਹੀਂ ਤਾਂ ਤੁਹਾਨੂੰ ਕੰਮ ਨਹੀਂ ਮਿਲਦਾ। ਤੇ ਇਹਦੇ ਵਿੱਚ ਹੁਣ ਆਪਾਂ ਗੱਲ ਕਰੀਏ, ਪਹਿਲਾਂ ਕੰਮ ਸਿੱਖਿਆ ਹੋਣਾ ਚਾਹੀਦਾ। ਤੇ ਉਦੋਂ ਪਹਿਲਾਂ ਆਪਣੇ ਬ੍ਰਦਰ ਨੇ ਪਹਿਲੀਆਂ 'ਚ ਗੱਲ ਕੀਤੀ, ਸਰਦਾਰ ਸਾਹਿਬ ਨੇ, ਉਹਨਾਂ ਨੇ ਕਿਹਾ ਸੀਗਾ ਵੀ ਕਿਸਮਤ ਆ, ਉਹਨਾਂ ਨੂੰ ਟਾਈਮ ਥੋੜਾ ਹੋਇਆ ਸੀ ਆਇਆਂ ਨੂੰ, ਹੌਲੀ ਹੌਲੀ ਉਹਨਾਂ ਨੂੰ ਭੇਤ ਆ ਜਾਊਗਾ ਕਿਵੇਂ ਕੰਮ ਲੱਭਣਾ ਕਿਵੇਂ ਨਹੀਂ ਲੱਭਣਾ। ਤੇ ਬਟ ਉਹ ਕਹਿੰਦੇ ਕੰਮ ਬੰਦੇ ਨੇ ਸਿੱਖਿਆ ਹੋਵੇ ਉਹਦੇ ਹੀ ਫਾਇਦਾ ਹੁੰਦਾ। ਇੱਥੇ ਸਾਡੇ ਕਈ ਸੱਜਣਾਂ ਨੇ ਵੀ ਇਹ ਗੱਲ ਕਹੀ ਸੀ, ਕਹਿੰਦੇ ਭਾਈ ਜਿਹੜੇ ਬੰਦੇ ਕੰਮ ਸਿੱਖ ਕੇ ਆਏ ਨਾ, ਉਹ ਵੀ ਇੱਥੇ ਤੁਰੇ ਫਿਰਦੇ, ਉਹਨਾਂ ਨੂੰ ਵੀ ਕੰਮ ਨਹੀਂ ਮਿਲਦਾ। ਮੈਂ ਇਸ ਕਰਕੇ video ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਸਾਡੇ ਭਰਾਵਾਂ ਦੇ ਰਿਵਿਊ ਲੈਣ ਦੀ ਕੋਸ਼ਿਸ਼ ਕੀਤੀ ਵੀ ਇਹ ਗੱਲ ਸੱਚ ਆ ਕਿ ਝੂਠ ਆ। ਬਟ ਜੇ ਤੁਹਾਨੂੰ ਕੰਮ ਆਉਂਦਾ ਤੇ ਤੁਹਾਨੂੰ ਕੰਮ ਜ਼ਰੂਰ ਮਿਲੂਗਾ, ਇਹ 'ਚ ਕੋਈ ਦੋ ਰਾਏ ਨਹੀਂ ਗੀ। ਤੁਹਾਨੂੰ ਟਾਈਮ ਲੱਗ ਜੂਗਾ ਥੋੜਾ, ਬਟ ਮਿਲੂਗਾ। ਇਹਨਾਂ ਗੱਲਾਂ ਦੇ ਨਾਲ ਮੈਂ ਇੱਥੇ ਕਰਦਾ video ਖਤਮ। ਨਵੇਂ ਟੌਪਿਕ ਤੇ ਆਪਾਂ ਫੇਰ ਮਿਲਾਂਗੇ ਤੇ ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ ਰਹੋ। ਧੰਨਵਾਦ ਸਾਰਿਆਂ ਦਾ। ਤੇ ਕੰਮ ਸਿੱਖ ਕੇ ਆਓ, ਕੰਮ ਸਿੱਖੇ ਦਾ ਫਾਇਦਾ ਦੇਰ ਸਵੇਰ ਹੋ ਹੀ ਜਾਂਦਾ, ਲੈਂਗੁਏਜ ਆਪੇ ਸਿੱਖੀ ਜਾਂਦੀ ਹੈ। ਤੇ ਬਾਕੀ ਗੱਲ ਰਹੀ ਤੁਹਾਡੇ ਮੁਕੱਦਰਾਂ ਤੇ, ਤੁਹਾਡੀ ਕਿਸਮਤ ਬਹੁਤ ਵੱਡੀ ਇੱਥੇ ਖੇਡਦੀ, ਤਾਂ ਤੁਹਾਨੂੰ ਕੰਮ ਮਿਲਦੇ ਆ। ਤੇ thank you, ਧੰਨਵਾਦ ਸਾਰਿਆਂ ਦਾ। ਇੰਨੀਆਂ ਗੱਲਾਂ ਦੇ ਨਾਲ ਮੈਂ video ਨੂੰ ਕਰਦਾ ਖਤਮ ਤੇ ਤੁਸੀਂ ਖੁਸ਼ ਰਹੋ, ਚੈਨਲ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਾਂਗੇ ਆਪਾਂ ਨਵੀਂ video ਵਿੱਚ। ਨਵੀਂ video ਆਪਣੀ ਇੱਕ ਪਦਰੋਨਾਮੈਂਟੋ ਦਾ ਕੇਸ ਹੋਇਆ ਨਵਾਂ, ਉਹ ਮੈਂ ਕੇਸ ਰਿਵੀਲ ਕਰੂੰਗਾ ਤੇ ਉਹਦੇ ਤੇ ਆਪਾਂ ਗੱਲ ਕਰਾਂਗੇ। ਪਦਰੋਨਾਮੈਂਟੋ ਦਾ ਕੇਸ ਨਵਾਂ ਬਣਿਆ ਆਪਣੇ ਬ੍ਰਦਰ ਦਾ, ਮੈਂ ਉਹਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਕੀ ਹੋ ਜਾਂਦਾ ਤੇ ਕੀ ਉਹਦੇ ਨਾਲ ਹੋ ਗਿਆ। ਤੇ ਠੀਕ ਆ, ਮਿਲਾਂਗੇ ਨਵੀਂ video ਦੇ ਵਿੱਚ।